ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਹ ਲੱਗੇ ਹੋਏ ਸ਼ਾਮ ਤੱਕ ਜੀ ਹੈ।
ਹੋਰ ਬਸ ਅੱਜ ਲੇਟ ਹੋ ਗਏ,
ਵਾਹ ਜੀ ਵਾਹ।
ਅੱਜ ਘਰਾਂ ਚਲੇ ਗਏ, ਘਰਾਂ ਕੰਮ ਜੇ ਦਿੱਕਤ ਹੋ ਗਈ।
ਹੈ ਜੀ। ਅੱਛਾ, ਲੇਟ ਹੋ ਗਏ।
ਹਾਂ, ਇਹਨੂੰ ਲੱਗਦਾ ਕੁਛ ਨਹੀਂ, ਅੱਧਾ ਕੁ ਘੰਟਾ ਲੱਗ ਗਿਆ।
ਆ ਬੌਲਦ ਬੜਾ ਜ਼ਬਰਦਸਤ ਹੈ।
ਹਾਂ, ਉਮਰ ਬਹੁਤ ਹੋ ਗਈ ਜੀ।
ਅੱਛਾ, ਨਾਂ ਕਿਆ ਰੱਖਿਆ ਦਾ?
ਨਾ ਤਾਂ ਬੱਗਾ ਹੀ ਕਹਿੰਦੇ।
ਬੱਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਮੈਂ ਕਿਹਾ ਅੱਜ ਭਾਜੀ ਨੂੰ ਖੁਦ ਮਿਲ ਕੇ ਆਵਾਂ। ਮੈਂ ਆ ਜਾਵਾਂ ਮੂਹਰੇ ਨੂੰ?
ਆ ਜਾ ਆ ਜਾ, ਕੋਈ ਨਾ ਨਾ, ਇਹ ਤਾਂ ਚਾਹੇ ਨਿਆਣਾ ਲੈ ਜਾਵੇ ਇਹਨੂੰ।
ਮਾਰਦਾ ਤਾਂ ਨਹੀਂ? ਅੱਛਾ, ਕਿਆ ਹਾਲ ਚਾਲ ਹੈ? ਠੀਕ ਹੈ ਜੀ। ਆ ਲਓ ਜੀ ਹੈਪੀ ਜੀ, ਜ਼ਬਰਦਸਤ, ਬਹੁਤ ਜ਼ਬਰਦਸਤ ਸ਼ਖਸੀਅਤ ਜੀ। ਪਿੰਡ ਟੰਗਰਾਲੀ ਹੋਇਆ ਨਾ ਜੀ ਆਪਣਾ ਇਹ?
ਹਾਂਜੀ, ਟੰਗਰਾਲੀ ਖੈਰਪੁਰ।
ਹਾਂ, ਖੈਰਪੁਰ ਟੰਗਰਾਲੀ।
ਹਾਂਜੀ, ਬਣਵਾੜਾ ਜੀ, ਨਸਲਪੁਰ,
ਨਾਲ ਕਿਹੜੇ ਕਿਹੜੇ ਪਿੰਡ ਲੱਗਦੇ? ਤਾਂ ਹੋਰ ਦੱਸੋ। ਹੂੰ
ਬਡਾਲੀ, ਕਕਰਾਲੀ, ਪਪਰਾਲੀ, ਇਹ ਪਿੰਡਾਂ, ਕਈ ਪਿੰਡ ਲੱਗਦੇ ਨਾਲ, ਰੰਗੀਆਂ, ਸਹੇੜੀ।
ਜੀ। ਹੂੰ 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 ਜ਼ਬਰਦਸਤ ਇਲਾਕਾ ਆਪਣਾ ਹੈ ਜੀ।
ਹਾਂਜੀ। ਹਾਂਜੀ, ਕਿਰਪਾ ਗੁਰੂਆਂ ਪੀਰਾਂ ਦੀ।
ਹੂੰ ਹਾਂ, ਗੁਰੂਆਂ ਪੀਰਾਂ ਦੀ ਕਿਰਪਾ। ਕੋਈ ਇੱਥੇ ਆਪਣਾ ਸਿੱਖ ਇਤਿਹਾਸ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ ਕਿੱਥੇ ਆ?
ਇੱਕ ਤਾਂ ਕੋਤਵਾਲੀ ਸਾਹਿਬ ਆ ਜੀ ਮੋਰਿੰਡੇ, ਇੱਕ ਆਪਣੇ ਐਮ ਏ ਸਾਹਿਬ ਆ ਜਿੱਥੇ ਸਾਹਿਬਜ਼ਾਦੇ ਬੈਠੇ ਤੇ, ਇੱਕ ਸਹੇੜੀ ਜਿੱਥੇ ਗੰਗੂ ਨੇ ਸਾਹਿਬਜ਼ਾਦਿਆਂ ਦਾ ਧੋਖਾ ਕਰਿਆ ਤਾ।
ਹੂੰ ਜੀ। ਹੂੰ ਹੂੰ ਉਹ ਸਹੇੜੀ ਵੀ ਹੈਗਾ।
ਹਾਂਜੀ, ਇੱਕ ਨਸਲਪੁਰੀ ਆਪਣੇ ਸੰਤ ਬਹੁਤ ਕਰਨੀ ਆਏ ਹੋਏ ਆ, ਇਹ ਆਪਣੇ ਜਮੀ ਲਾ ਗਏ ਹੋਏ ਆ ਉਰੇ।
ਅੱਛਾ, ਆ ਨਸਲਪੁਰ ਜੀ।
ਹਾਂਜੀ, ਇਹ ਵੀ ਸੰਤ ਰੱਬੀ ਰੂਪ ਤੇ, ਇਹ ਵੀ ਹੱਥੀਂ ਕਿਰਤ ਕਰਦੇ ਤੇ।
ਹੂੰ ਹੂੰ ਬੜਾ ਨਾਂ ਹੈ ਜੀ ਉਹਨਾਂ ਦਾ, ਦੁਨੀਆ ਮੰਨਦੀ ਹੈ।
ਹਾਂਜੀ, ਬਹੁਤ ਕਮਾਈ ਹੈ ਉਹਨਾਂ ਦੀ। ਉਹਨਾਂ ਨੇ ਪੈਸਿਆਂ ਨੂੰ ਕਹਿੰਦੇ ਜ਼ਹਿਰ ਆ ਭਾਈ, ਪਰੇ ਲੈ ਜਾਓ, ਹੱਥ ਨਹੀਂ ਲਾਇਆ ਮਾਇਆ ਨੂੰ।
ਬਹੁਤ ਕਮਾ। ਹੂੰ ਹੂੰ
ਇਹ ਸੰਤ ਆ ਸੁਆਮੀ ਜੀ ਹੋਏ ਆ, ਇਹ ਹੋਏ ਬਸ ਇਲਾਕੇ 'ਚ।
ਅਕਰਾਲੀ ਵੀ ਹੈ ਸਵਾਮੀ ਜੀ।
ਹਾਂਜੀ, ਇਹ ਵੀ ਬਹੁਤ ਕਰਨੀ ਆਏ ਸਾਧੂ ਤੇ, ਹੋਰ ਨਹੀਂ ਜੀ ਕੋਈ ਹੋਇਆ ਇੰਨਾ।
ਹੂੰ ਹੂੰ
ਉਹ ਤਾਂ ਲਾਲਚੀ ਹੋ ਦੁਨੀਆ, ਦੇਖੋ ਡੱਕੇ।
ਵਾਹ ਜੀ ਵਾਹ। ਹੁਣ ਤਾਂ ਹੁਣ ਤਾਂ ਆਹ ਬਾਬੇ ਬੂਬੇ ਆਲੇ ਦੁਆਲੇ ਜਿੰਨੇ ਨਕਲੀ ਪਛਾਣਨੇ ਮੁਸ਼ਕਲ ਹੋ ਗਏ, ਪਰ ਲੋਕਾਂ ਨੂੰ ਹਜੇ ਪਤਾ ਨਹੀਂ ਚੱਲਦਾ ਕੀ ਕੀ ਕਹਿੰਦੇ, ਕਿੱਦਾਂ ਪਤਾ ਚੱਲੂ?
ਪਛਾਣ ਤਾਂ ਹੋ ਜਾਂਦੀ ਹੈ, ਮਾਇਆ ਰੱਖ ਦੋ ਮੂਹਰੇ ਇਹਨਾਂ ਦੇ, ਖਾਣੇ ਪੀਣੇ ਦੀਆਂ ਚੀਜ਼ਾਂ ਰੱਖ ਦੋ, ਜਿਹੜਾ ਮਤਲਬ ਉਹਨੂੰ ਚ ਮਾਇਆ ਨੂੰ ਜੱਫਾ ਪਾ ਲਿਆ, ਖਾਣੇ ਪੀਣੇ ਨੂੰ ਖਾ ਗਿਆ, ਉਹ ਨਕਲੀ ਆ।
ਅੱਛਾ। ਹੂੰ ਅੱਛਾ, ਆਹੀ ਪਛਾਣ ਹੈ। ਬਹੁਤ ਬਹੁਤ ਵਧੀਆ ਗੱਲ ਕਹਿਤੀ ਤੁਸੀਂ।
ਹਾਂਜੀ, ਜਿਹੜਾ ਮਤਲਬ ਸਾਧੂ ਸੰਤ ਅਸਲੀ ਆ, ਉਹ ਤਾਂ ਮਾਇਆ ਨੂੰ ਦੇਖਦਾ ਵੀ ਨਹੀਂ, ਉਹ ਤਾਂ ਮਿੱਟੀ ਸਮਾਨ ਆ।
ਹੂੰ
ਸੋਨਾ ਰੱਖ ਦੋ ਉਹਦੇ ਮੂਹਰੇ, ਉਹ ਵੀ ਮਿੱਟੀ ਸਮਾਨ ਹੈ ਜੀ ਉਹਨੂੰ।
ਹੂੰ ਤੇ ਅੱਜ ਕੱਲ੍ਹ ਦੇ?
ਇਹਦਾ ਫਿਰ ਜੱਫਾ ਪਾਉਂਦੇ ਆ, ਆਪਣੀਆਂ ਦੋ ਪੀੜ੍ਹੀਆਂ ਤਿੰਨ ਨੂੰ ਅਮੀਰ ਕਰ ਜਾਂਦੇ ਆ, ਵੀ ਕੰਮ ਨਾ ਕਰਨਾ ਪਵੇ, ਕੋਠੀਆਂ ਪਾ ਦਿੰਦੇ, ਜ਼ਮੀਨਾਂ।
ਹੂੰ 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 ਹੂੰ
ਕਮਾਈ ਨਹੀਂ ਰਹੀ ਇਹਨਾਂ ਦੀ, ਸਾਧੂ ਸੰਤ ਕੱਚੇ ਹੋ ਗਏ ਜਮੇ।
ਹੂੰ ਕੱਚੇ ਹੋ ਗਏ।
ਹਾਂਜੀ, ਕਮਾਈ ਕਰਨੀ ਬਹੁਤ ਔਖੀ ਹੈ ਜੀ।
ਹੂੰ ਅੱਜ ਦੋ ਪਛਾਣ ਤਾਂ ਦੱਸਤੀ ਤੁਸੀਂ ਵੀ ਆਹ ਜਿਹਨੇ ਜਿਹਨੇ ਮਾਇਆ ਨੂੰ ਜੱਫਾ ਪਾ ਲਿਆ ਉਹ ਨਕਲੀ ਹੈ।
ਹਾਂਜੀ ਹਾਂਜੀ,
ਅੱਜ ਗੱਡੀਆਂ ਗੁੱਡੀਆਂ ਜਿਹੜੀਆਂ,
ਗੱਡੀਆਂ ਵੀ ਇਹ ਕੂੜ ਵਸਾਰੇ ਆ ਬਸ, ਬੌਲਦੇ ਆ ਜਾਣੇ ਹੁਣ ਥੋੜ੍ਹਾ ਸਮਾਂ ਹੀ।
ਹੂੰ। ਅੱਛਾ, ਬੌਲਦ ਆ ਜਾਣੇ।
ਹਾਂ ਹਾਂ, ਇਹ ਤਾਂ ਲੱਜਣੇ ਨਹੀਂ।
ਅੱਛਾ, ਬੌਲਦਾਂ ਦੀ ਕੀਮਤ ਫਿਰ ਗੱਡੀਆਂ ਦੇ ਬਰਾਬਰ ਜਾਊ।
ਹੂੰ ਵੱਧ ਹੁਣ ਵੀ ਵੱਧ, ਇੱਕ ਬੌਲਦ ਵਿਕਿਆ ਅਠਾਰਾਂ ਲੱਖ ਦਾ ਵਿਕਿਆ।
ਅੱਛਾ, ਕਿਹੜੇ ਕਿੱਥੇ ਵਿਕਿਆ ਅਠਾਰਾਂ ਲੱਖ ਦਾ?
ਹਾਂ, ਆ ਇੱਧਰ ਵਿਕਿਆ ਖਮਾਣੋ ਏਰੀਏ 'ਚ,
ਖਮਾਣੋ ਏਰੀਏ 'ਚ ਅਠਾਰਾਂ ਲੱਖ ਦਾ ਬਲਦ ਵਿਕਿਆ।
ਅਠਾਰਾਂ ਲੱਖ ਦਾ ਵਿਕਿਆ ਜੀ।
ਆ ਬੱਗਾ ਜੇ ਇਸ ਤਰ੍ਹਾਂ ਦਾ ਬਲਦ ਲੈਣਾ ਹੋਵੇ ਕਿੰਨੇ ਕੁ ਦਾ? ਜਨਰਲ ਪੁੱਛ ਰਿਹਾ ਮੈਂ।
ਇਹ ਤਾਂ ਵਿਚਾਰਾ ਪੰਜ ਸੱਤ ਹਜ਼ਾਰ ਨੂੰ ਆ ਜੂ। ਇਹ ਵੀ ਜਵਾਨੀ 'ਚ ਬਹੁਤ ਨੰਬਰ ਕਰੇ ਇਹਨੇ ਵੀ, ਇਹਦੀ ਛੱਬੀ ਸਾਲ ਦੀ ਉਮਰ ਹੋ ਗਈ।
ਹੂੰ, ਛੱਬੀ ਸਾਲ ਦੀ ਉਮਰ ਹੋ ਗਈ। ਅੱਛਾ।
ਹਾਂ ਜੀ, ਇਹ ਵੀ ਹੁਣ ਦੇਖ ਲੈ ਕਾਖਾਂ ਸਾਰੇ ਲਿਜਾਣੇ ਨੇ।
ਹੂੰ ਹੂੰ। ਆ ਕੈਮਰਾ ਪਾਓ ਜੀ ਪਿੱਛੇ, ਸਾਰਾ ਦਿਖਾਓ ਜੀ ਇਧਰਲੇ ਪਾਸੇ ਤੇ ਜੀ। ਹਾਂ, ਇੱਧਰ ਤੇ ਪਾਓ ਜੀ, ਪੂਰਾ ਰੇੜਾ ਦਿਖਾਓ ਜੀ। ਰੇੜਾ ਕਿ ਗੱਡਾ ਹੈ?
ਰੇੜਾ ਜੀ ਗੱਡਾ ਵੀ ਖੜਾ ਹੈ, ਉਹ ਬੌਲਦ ਕੱਲਾ ਰਹਿ ਗਿਆ ਇਹ ਹੁਣ, ਅਜੇ ਨਹੀਂ ਛੱਡਣਾ ਇਹ, ਅਜੇ ਤਾਂ ਮੈਂ ਸੇਵਾ ਕਰਦਾ ਇਹਦੀ।
ਅੱਛਾ। ਹੂੰ, ਨਹੀਂ ਨਹੀਂ ਠੀਕ ਹੈ, ਕੰਮ ਕਰ ਨਾਲੇ ਸੇਵਾ ਕਰ ਰਹੇ ਹੋ ਤੁਸੀਂ, ਮਿਹਨਤ ਕਰਨੀ ਚਾਹੀਦੀ।
ਹਾਂ, ਇਹ ਮਿਹਨਤ ਕਰਨੀ ਚਾਹੀਦੀ ਇਨਸਾਨ ਨੂੰ, ਪਰਾਇਆ ਮਾਲ ਕਿਸੇ ਦਾ ਚੋਰੀ ਦਾ ਇਹ ਨਹੀਂ ਖਾਣਾ ਚਾਹੀਦਾ।
ਹੂੰ,
ਇਹਦਾ ਨਿਕਲ ਜਾਂਦਾ ਫਿਰ ਗਾਹਾਂ ਲੇਖਾ ਵੀ ਦੇਣਾ ਪੈਂਦਾ, ਲੇਖਾ ਗਾਹਾਂ ਵੀ ਫਿਰ ਜਾਨ ਨਹੀਂ ਛੁੱਟਦੀ, ਗਾਹਾਂ ਬਹੁਤ ਖਿੱਚੋਤਾਣੀ ਹੁੰਦੀ ਆ।
ਇੱਥੇ ਨਿਕਲ ਜਾਂਦਾ ਪਹਿਲਾਂ। ਅੱਛਾ। ਹੂੰ।
ਮਰ ਕੇ ਤਾਂ ਐਂ ਕਹਿ ਦਿੰਦੇ ਵੀ ਮਰ ਗਿਆ ਸਰ ਗਿਆ, ਉੱਪਰ ਆਤਮਾ ਨਹੀਂ ਮਰਦੀ।
ਅੱਛਾ।
ਆਤਮਾ ਗੱਲ ਫਿਰ ਨਿਬੇੜੇ ਬਹੁਤ ਔਖੇ ਹੁੰਦੇ ਆ।
ਹੂੰ
ਜਾਣੀ ਮਾੜੀ ਨਹੀਂ ਕਿਸੇ ਗੱਲ ਕਿਸੇ ਗੱਲ ਵੀ ਕਰਨੀ ਚਾਹੀਦੀ, ਮਿਹਨਤ ਕਰੋ ਆਪਣੀ, ਰੱਬ ਦਿੰਦਾ ਐਂ ਤਾਂ ਰੋਟੀ ਸਭ ਨੂੰ ਦਿੰਦਾ ਮਹਾਰਾਜ।
ਹੂੰ ਹੂੰ ਹੂੰ। ਇਹ ਜਿਹੜੀ ਆਪੋ ਧਾਪੀ ਪਈ ਹੋਈ, ਕਿਆ ਕਹਿੰਦੇ ਤੁਸੀਂ?
ਹੈ ਨੱਠ ਭੱਜੇ ਆ, ਅੱਗੇ ਰਿਸ਼ਤੇਦਾਰ ਨੇ ਆਉਣਾ, ਮੰਜਾ ਜੋੜ ਕੇ ਡਾਹੁਣਾ, ਗੱਲਾਂ ਬਾਤਾਂ ਕਰਨੀਆਂ ਉਹਦੇ ਗੱਲ, ਉਹਨੂੰ ਖਾਣਾ ਪੀਣਾ ਵੀ ਸੇਵਾ ਕਰਨੀ ਵੀ ਰਿਸ਼ਤੇਦਾਰ ਆਇਆ ਫਲਾਣੇ ਦੇ।
ਹੂੰ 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 ਹੂੰ
ਹੁਣ ਤਾਂ ਬਸ ਫੋਨਾਂ ਭਰਾ ਹਾਂ ਹੂੰ ਕਰ ਲੈਂਦੇ ਆ, ਪਿਆਰ ਹੀ ਨਹੀਂ ਕਿਸੇ ਦਾ, ਨੱਠ ਭੱਜੇ ਆ।
ਹੂੰ। ਅੱਛਾ, ਫੋਨ ਵੀ ਕਈ ਰਿਸ਼ਤੇਦਾਰ ਆਪਾਂ ਦੇਖਦੇ ਆ ਹੈਪੀ ਜੀ, ਵੀ ਜੇ ਤਾਂ ਤੁਸੀਂ ਕਰ ਲਿਆ, ਆ ਪਿੱਛੇ ਦੀਵਾਲੀ ਲੰਘੀ ਹੈ, ਠੀਕ ਹੈ, ਜੇ ਤਾਂ ਕਿਸੇ ਰਿਸ਼ਤੇਦਾਰ ਨੂੰ ਤੁਸੀਂ ਫੋਨ ਕਰ ਲਿਆ, ਵਧਾਈ ਦੇਤੀ ਦੀਵਾਲੀ ਦੀ, ਤਾਂ ਸ਼ਾਇਦ ਉਹ ਉਹ ਚੱਕ ਲੂਗਾ, ਅਦਰਵਾਈਜ਼ ਜਿਹਨੂੰ ਨਾ ਕਰੋ ਤਾਂ ਕਈ ਕਰਦੇ ਹੀ ਨਹੀਂ।
ਹਾਂਜੀ, ਬਸ ਕਦਰ ਨਹੀਂ ਰਹੀ ਇਹਨਾਂ ਨੂੰ ਲੋਕਾਂ ਨੂੰ, ਕਦਰ ਰਹੀ ਨਹੀਂ, ਮਤਲਬ ਸਾਰ ਹੋ ਗਈ ਦੁਨੀਆ, ਪੈਸੇ ਦੇ ਮਿੱਤ ਹੋ ਗਈ ਦੁਨੀਆ ਬਹੁਤ, ਪੈਸੇ ਦੇ ਮਗਰ ਦੌੜ ਆ ਬਸ, ਪੈਸਾ ਹਾਏ ਹਾਏ ਆ, ਬੰਦੇ ਦੀ ਕਦਰ ਨਹੀਂ ਰਹੀ।
ਹੂੰ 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 ਹੂੰ
ਬੰਦਾ ਚਾਹੇ ਜਿੰਨਾ ਮਰਜ਼ੀ ਸੋਨਾ ਹੋਵੇ, ਬੰਦੇ ਨੂੰ ਨਹੀਂ ਮਾਇਆ ਪੈਸਾ ਦਿਖ ਜਵੇ ਇਹਨਾਂ ਨੂੰ ਉੱਧਰ ਆ।
ਹੂੰ ਹੂੰ
ਮਾੜੇ ਬੰਦੇ ਨੂੰ ਪੰਜ ਹਜ਼ਾਰ ਵੀ ਨਹੀਂ ਕੋਈ ਦਿੰਦਾ ਰਿਸ਼ਤੇਦਾਰ ਦੇ, ਮਾੜੇ ਦੇ ਨਾ ਕੋਈ ਆਉਂਦਾ।
ਹੂੰ
ਜਿਹਦੇ ਕੋਠੀ ਆ ਚੰਗਾ ਬਾਹਰ ਗਏ ਮੈਂ ਅਗਲਾ ਉਹਦੇ ਜਾਊਗਾ ਘੜੀ ਘੰਟਾ ਜਿਹੜਾ ਜਾਣਾ, ਮਾੜੇ ਨੂੰ ਕੋਈ ਨਹੀਂ ਪੁੱਛਦਾ, ਅਗਲਾ ਕਹਿੰਦਾ ਮੰਗੂਗਾ ਕੁਛ।
ਹੂੰ ਹੂੰ। ਹਾਂ, ਕੁਛ ਮੰਗੇ ਨਾ ਲਏ।
ਹਾਂਜੀ, ਗਰੀਬ ਦਾ ਤਾਂ ਬਸ ਰੱਬੇ ਆ ਹੁਣ, ਹੋਰ ਤਾਂ ਕੋਈ ਨਹੀਂ ਇੱਥੇ।
ਹੂੰ।
ਝਾੜ ਝੂੜ ਵੀ ਕਹਿੰਦੇ ਬੈਰੀ ਹੋ ਜਾਣੇ ਜਾਂ ਗਰੀਬੀ ਆਉਂਦੀ ਆ ਇਨਸਾਨ ਪਰ।
ਹਾਂ।
ਚਲੋ ਮਹਾਰਾਜ ਸਭ ਨੂੰ ਦਿੰਦਾ, ਇੱਜ਼ਤ ਦਵੇ, ਗਰੀਬੀ ਮੇਰੀ ਤਾਂ ਬਣੀ ਵੀ ਆ, ਇਹ ਤਾਂ ਚੱਲੀ ਜਾਣੀ ਜੀ।
ਹੂੰ ਹੂੰ।
ਹਾਂਜੀ
ਇਹ ਕਲਯੁੱਗ ਦਾ ਪੂਰਾ ਵਰਤਾਰਾ ਚੱਲ ਰਿਹਾ ਫਿਰ।
ਹਾਂ ਜੀ, ਜੋਰਾਂ ਪਰ ਆ ਹੁਣ, ਇਹ ਤੇ ਉੱਪਰ ਨੂੰ ਤਾਂ ਕੁਛ ਨਹੀਂ ਆਉਣਾ, ਬਹੁਤਾ ਚੱਲਦਾ।
ਹੂੰ।
ਬੰਦਾ ਹੁਣ ਬਸ ਇੱਕ ਫਿਰਦਾ ਦਿਖਦਾ, ਬੰਦਿਆਂ 'ਚ ਰਿਹਾ ਵੀ ਕੁਛ ਨਹੀਂ ਹੁਣ।
ਅੱਛਾ, ਬੰਦਾ ਫਿਰਦਾ ਦਿਖਦਾ,
ਵਿੱਚ ਨਹੀਂ ਰਿਹਾ ਕੁਛ ਸੱਤਿਆ।
ਹੂੰ
ਟੈਨਸ਼ਨਾਂ ਨੇ ਮਾਰ ਲਏ, ਮੋਬਾਈਲਾਂ ਨੇ, ਪੈਸੇ ਦੀ ਦੌੜ ਆ, ਨੱਠ ਭੱਜ, ਸਕੂਨ ਕਿਸੇ ਨੂੰ ਨਹੀਂ ਸਹੁਰੇ ਨੂੰ।
ਹੂੰ ਹੂੰ
ਸੁਹਾਗੇ ਮਾਰਨੇ ਤੜਕੇ ਨੂੰ ਬੁੜੇ ਨੇ ਆਵਾਜ਼ਾਂ ਲਾਉਣੀਆਂ, ਫਿਰ ਪੀਪਾ ਪੀਪਾ ਰਸ ਦਾ ਵੀ ਪੀ ਜਾਣਾ।
ਹੂੰ ਹੂੰ
ਟੌਰ ਗਏ ਪੈਂਦੇ ਤੇ ਉਹ ਆ ਕੇ ਆਪਣਾ ਨਜ਼ਾਰੇ ਗੱਲ ਸਮੇਰੇ ਨੂੰ ਲੱਸੀ ਪੀਣੀ ਰੱਜਮੀ।
ਹੂੰ
ਕੋਈ ਕਿਸੇ ਨੂੰ ਬੀ ਪੀ ਨਹੀਂ ਤਾਂ ਨਾ ਕੋਈ ਬਲੱਡ ਵਾਧਾ ਘਟਦਾ ਤਾ ਕਿਸੇ ਦਾ, ਸ਼ੇਰਾਂ ਮਣ ਫਿਰਦੇ ਤੇ ਲੋਕ।
ਹੂੰ
ਹੁਣ ਤਾਂ ਜਾਨ ਹੀ ਨਹੀਂ ਰਹੀ।
ਹੂੰ
ਮੈਂ ਵੀ ਬਹੁਤ ਵਜਨ ਚੱਕਿਆ, ਚਾਰ ਕੁਆਂਟਲ ਵਜਨ ਚੱਕ ਦਿੰਦਾ ਤਾ।
ਭਲਵਾਨ ਹੈ ਤੁਸੀਂ?
ਹਾਂ ਜੀ, ਪੰਦਰਾਂ ਸੋਲਾਂ ਸਾਲ ਦੀ ਉਮਰ 'ਚ ਮੈਂ ਚਾਰ ਕੁਆਂਟਲ ਦਾ ਕਰਾਲੀ ਜਿੰਮ 'ਚ ਬਾਲਾ ਕੱਢਤਾ ਤਾ।
ਅੱਛਾ
ਫਿਰ ਉਹ ਬੰਦਿਆਂ ਦੇ ਉਤਰਿਆ ਨਹੀਂ, ਉਹਨਾਂ ਨੇ ਫਿਰ ਪਲੇਟਾਂ ਕੱਢ ਕੇ ਫਿਰ ਰਾੜ ਤਾਰੀ ਦੇ ਉੱਪਰ ਤੇ।
ਅੱਛਾ, ਕਿੰਨੇ ਕਿੰਨੇ ਸਾਲ ਦੀ ਉਮਰ ਚ?
ਸੋਲਾਂ ਸਤਾਰਾਂ ਸਾਲ ਦੀ ਉਮਰ ਤੀ ਮੇਰੀ।
ਸੋਲਾਂ ਸਤਾਰਾਂ ਸਾਲ ਦੀ ਉਮਰ ਚ।
ਹਾਂ ਜੀ, ਮੈਂ ਤਾਂ ਜਿੰਮ 'ਚ ਜਾਂਦਾ ਨਹੀਂ ਤਾਂ ਕੋਈ ਬੰਦੇ ਕੇ ਗਿਆ ਤਾਂ ਮੇਰੇ ਲੋਈ ਲਈ ਵੀ ਤੀ।
ਅੱਛਾ
ਜਾਂ ਮੈਂ ਬਹੁਤ ਚੱਕ ਕੇ ਰੱਖ ਉੱਪਰ ਟੰਗਤਾ, ਫਿਰ ਉਹ ਮੇਰੀ ਲੋਈ ਤਰਾ ਕੇ ਦੇਖੀ, ਕਹਿੰਦੇ ਵੀ ਕੌਣ ਆ ਇਹ, ਵੀ ਕਿੱਥੇ ਤੇ ਆਇਆ।
ਅੱਛਾ।
ਮੈਂ ਕਿਹਾ ਮੈਂ ਤਾਂ ਭਾਈ ਖੇਤਾਂ 'ਚ ਡੰਡ ਮਾਰਦਾ ਬੈਠਦਾ, ਖੇਤਾਂ 'ਚ ਜ਼ੋਰ ਕਰ ਲਈਦਾ।
ਹੂੰ <laughs> ਠੀਕ ਹੈ।
ਹਾਂ ਜੀ, ਖੁਰਾਕ ਜਣੀ ਬਹੁਤ ਉਹ ਲੱਗਦੀ ਤੀ ਜਾਂ ਜੇ ਅੱਠ ਦਿਨ ਦੁੱਧ ਪੀ ਲਿਆ ਲੱਗਦਾ ਤਾਂ ਉਹ ਵੀ।
ਹਾਂ, ਇੱਕ ਇਹ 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 ਗੱਲ ਬਹੁਤ ਜ਼ਬਰਦਸਤ ਹੈ ਵੀ ਹੁਣ ਲੱਗਦਾ ਨਹੀਂ ਆ।
ਹਾਂ, ਖੁਰਾਕ 'ਚ ਸੱਤਿਆ ਨਹੀਂ ਰਹੀ ਹੁਣ। ਹੁਣ ਇੱਕ ਖੇਤ 'ਚ ਕਿੰਨੀਆਂ ਦਵਾਈਆਂ ਰੇਹ ਸੁਆਹ ਖੇ ਪਾਉਂਦੇ ਆ, ਉਹ ਆਪਣੇ ਸਰੀਰਾਂ 'ਚ ਆਉਣਾ, ਫਿਰ ਡੰਗਰਾਂ ਨੇ ਵਿਚਾਰਿਆਂ ਨੇ ਖਾਣਾ, ਇਹ ਗੂੰਗੇ ਧਾਨ ਆ।
ਹੂੰ ਹੂੰ ਹੂੰ
ਹੁਣ ਜਿਹੜੇ ਡੰਗਰ ਅੱਗੇ ਚੁਗਦੇ ਤੇ ਚਰੀਆਂ ਵੀ ਆ, ਚਰੀ 'ਚ ਮੈਂ ਕੋਈ ਰੇਹ ਨਹੀਂ ਪਾਇਆ, ਦੇਖ ਲੈ ਕੋਈ ਮਾੜੀ ਹੈ ਚਰੀ, ਇੱਕ ਇੱਕ ਵੀ ਥੈਲਾ ਨਹੀਂ ਪਾਇਆ ਇਹ 'ਚ ਯੂਰੀਏ ਦਾ।
ਹੂੰ ਹੂੰ ਨਹੀਂ ਠੀਕ ਹੈ। ਹਾਂ, ਵਧੀਆ ਚੱਲ ਗਈ ਹੈ,
ਮੱਕੀ ਮੀਂਹ ਪਈ ਗਿਆ, ਅਸੀਂ ਆਇਓ ਨਹੀਂ ਉਰੇ, ਆਪੇ ਹੋ ਗਈ ਦੇਖ ਲੈ।
ਆਪੇ ਹੋ ਗਈ। ਹੂੰ
ਹੁੰਦਾ ਢੇਰ ਪਾਵੇ ਨਾ ਰੂੜੀ, ਸਭ ਕੁ ਹੁੰਦਾ।
ਹੂੰ ਹੂੰ
ਇਹਦਾ ਬਾ ਭੁੱਖ ਵੱਧ ਗਈ ਲੋਕਾਂ ਦੀ ਵੀ ਸੋਲਾਂ ਕੁਆਂਟਲ ਨਹੀਂ, ਅਠਾਰਾਂ ਨਹੀਂ, ਵੀਹ ਪੱਚੀ ਤੀਹ ਕੁਆਂਟਲ ਥਾਈਂ ਵੀ ਹੋ ਲਈ।
ਹੂੰ ਹੂੰ
ਹੁਣ ਇੱਕ ਬੰਦੇ ਦੇ ਇੰਨੀ ਫਸਲ ਹੋ ਜਾਂਦੀ ਜਿੰਨੀ ਸਾਰੇ ਮਤਲਬ ਪਿੰਡ 'ਚ ਹੁੰਦੀ ਤੀ ਅੱਗੇ।
ਹੂੰ
ਫੇਰ ਵੀ ਰੱਜਦੇ ਨਹੀਂ ਲੋਕ, ਹਾਏ ਹਾਏ ਫੇਰ ਆਉਂਦੀ ਹੈ।
ਹੂੰ
ਇਹਦਾ ਆਪਾਂ ਨੇ ਉਹ ਵਧਾ ਲਿਆ, ਆਪਣੇ ਪਿਆਰ ਨਹੀਂ ਰਿਹਾ ਕਿਸੇ ਦਾ ਵੀ।
ਹੂੰ ਹੂੰ ਜ਼ਮੀਨ ਨਾਲ ਪਿਆਰ ਨਹੀਂ ਰਿਹਾ, ਆਪਣੀ ਜ਼ਮੀਨ ਨਾਲ।
ਬਸ। ਹਾਂ, ਜ਼ਮੀਨਾਂ ਨੂੰ ਵੀ ਜੇ ਰਿਕੁਆਇਰ ਦੂਰ ਹੁੰਦੀ ਆ, ਜਦੇ ਕਹਿ ਦਿੰਦੇ ਪਹਿਲਾਂ ਮੇਰੀ ਉਹ ਹੋ ਜਾਵੇ ਜੇ।
ਅੱਛਾ,
ਹਾਂ ਜੀ, ਕੰਮ ਕਰਨਾ ਛੱਡ ਕੇ ਨਵਾਂ ਪੋਚ, ਇਹਦਾ ਜ਼ਮੀਨ ਵੇਚਣੇ 'ਤੇ ਮਰਨੇ 'ਤੇ ਖੜ੍ਹੇ ਆ ਵੀ ਕਦ ਵੇ ਵੇਚਦੀ ਇਹਨੂੰ।
ਲੱਭਦੇ ਫਿਰਦੇ ਵੀ ਐਕਵਾਇਰ ਹੋ ਜਵੇ, ਵੀ ਸਾਡੇ ਹਾਈਵੇ ਲੰਘ ਰਿਹਾ ਤਾਂ ਬਣ ਜੂ ਗੱਲ ਹੈ।
ਹਾਂ ਜੀ, ਹੋ ਜਾਵੇ ਕਹਿੰਦੇ। ਹੋਰ ਸਾਨੂੰ ਸਾਲੀ ਟੈਨਸ਼ਨ ਹੋ ਜਾਂਦੀ ਹੈ ਇਹ ਗੱਲ ਦੀ ਵੀ ਯਾਰ ਮਹਾਰਾਜ ਵੀ ਉਰੇ ਨੂੰ ਨਾ ਇੱਧਰ ਨੂੰ ਨਾ ਰਿਕੁਆਇਰ ਨਾ ਹੋਵੇ, ਵੀ ਧਰਤੀ ਵਿਚਾਰੀ ਰੋਟੀ ਦਿੰਦੀ ਇਹ।
ਹਾਂ, ਆਹ ਗੱਲ ਤੁਸੀਂ ਨਵੀਂ ਦੱਸੀ ਵੀ ਲੋਕ ਜਿਹੜੀ ਨਵੀਂ ਜਨਰੇਸ਼ਨ ਆ ਉਹ ਖੁਸ਼ ਹੋ ਜਾਂਦੀ ਵੀ ਹਾਂ ਵੀ ਐਕਵਾਇਰ ਹੋਣ ਲੱਗੀ ਸਾਡੀ ਜ਼ਮੀਨ,
ਹਾਂ ਜੀ, ਬਹੁਤ ਖੁਸ਼ ਹੁੰਦੀ ਹੈ ਤਾਂ ਵੀ ਛੇਤੀ ਪੈਸਾ ਆ ਜਾਵੇ ਬਸ ਸਾਡੇ ਕੋਲ।
ਥਾਰ ਲੈ ਲਈਏ।
ਹਾਂ ਜੀ, ਥਾਰ ਨੂੰ ਕਿਆ ਕਰੂੰਗਾ, ਉਹ ਤਾਂ ਲੋਹਾ ਹੈ, ਕਿਤੇ ਵੱਜਿਆ ਸੌ ਸਿਆਪਾ ਛੜੂ, ਕਿਤੇ ਤੇਜ਼ ਭਜਾਊਂਗਾ ਊਂ ਸਾਲੀ ਦਾ ਕਿਆ ਪਤਾ ਟਾਇਰੇ ਖੁੱਲ੍ਹ ਜਾਵੇ ਉਹਦਾ।
ਹੂੰ
ਬਹੁਤ ਔਖਾ ਹੋ ਜਾਂਦੀਆਂ ਗੱਲਾਂ।
ਜ਼ਬਰਦਸਤ ਗੱਲ ਕਹਿ ਤੀ ਤੁਸੀਂ, ਬਹੁਤ ਜ਼ਬਰਦਸਤ ਹੈ।
ਹਾਂ ਜੀ,
ਅਕਵਾਇਰ ਤੋਂ ਲੋਕ ਖੁਸ਼, ਪੰਜਾਬ 'ਚ ਖੁਸ਼ ਹੋਣ ਲੱਗ ਗਏ ਲੋਕ।
ਹਾਂ ਜੀ, ਬਹੁਤ ਖੁਸ਼ ਹੁੰਦੇ, ਜਾਣੇ ਨਹੀਂ ਹਟੇ ਨਹੀਂ ਰਿਹਾ ਲੋਕਾਂ 'ਚ, ਕੰਮ ਕਰਨੇ ਦਾ ਵੀ ਹਟ ਨਹੀਂ।
ਹਾਂ ਹੂੰ
ਨਵਾਂ ਪੋਚ ਤਾਂ ਬਾਹਰ ਨਸ਼ੇ ਪੱਤੇ ਹੋ ਗਿਆ।
ਹੂੰ। ਤੁਹਾਡੀ ਉਮਰ ਕਿੰਨੀ ਹੋ ਗਈ?
ਮੇਰੀ ਇਕਤਾਲੀ ਸਾਲ ਦੀ ਉਮਰ ਹੋ ਗਈ।
ਬਾਹਰ ਜਾਣ ਬਾਰੇ ਸੋਚਿਆ ਸੀ ਕਦੇ ਵੀ ਬਾਹਰ ਜਾਣਾ ਵਿਦੇਸ਼ਾਂ ਵਿਦੇਸ਼ਾਂ 'ਚ, ਕਦੀ ਦਿਮਾਗ 'ਚ ਆਈ ਗੱਲ?
ਨਹੀਂ, ਮੇਰੀ ਨਹੀਂ ਆਈ। ਮੈਂ ਤਾਂ ਘੁਲਣ ਲੱਗਿਆ ਤਾਂ ਬਾ ਘੁਲਣੇ ਤੇ ਵੀ ਮੈਨੂੰ ਅੱਧ ਵਿਚਾਲੇ ਜੋ ਹਟਣਾ ਪੈ ਗਿਆ।
ਅੱਛਾ।
ਘਰਾਂ ਕੰਮ ਕਰਨੇ ਆ, ਬਜ਼ੁਰਗ ਸਿਆਣੇ ਤੇ ਕੰਮ ਧੰਦਾ ਕਰਾਇਆ ਉਹਨਾਂ ਗੱਲ, ਗੰਨਾ ਵੀ ਬਲਦਾਂ ਗੱਲ ਬੀਜਦੇ ਤੇ ਜਦ
ਹੂੰ ਹੂੰ। ਅੱਛਾ।
ਇਹ ਬਾਰਾਂ ਸਾਲ ਘਲਾੜੀ ਵੀ ਬਲਦਾਂ ਗਲੇ ਰਹੀ ਜਾਂ ਬਹੁਤ ਜਵਾਨੀ ਚ ਤਾਂ ਹੈ ਪੂਰਾ।
ਹੂੰ। ਅੱਛਾ, ਬਾਰਾਂ ਸਾਲ ਕਲਾੜੀ ਚਲਾਈ ਤੁਸੀਂ ਬਲਦਾਂ ਨਾਲੇ, ਪੁਰਾਣੇ ਤਰੀਕੇ ਨਾਲ।
ਹਾਂ, ਬਹੁਤ ਤਕੜਾ ਤਾ। ਹਾਂ ਜੀ, ਜੋੜੀ ਤੀ ਮੇਰੇ। ਹਾਂ ਜੀ, ਜੋੜੀ ਦੀ ਬਹੁਤ ਤਕੜੀ, ਨੈੱਟ 'ਤੇ ਪਾਈ ਵੀ ਹੈ ਮੁੰਡੇ ਨੇ, ਉਹ ਫੋਟੋਆਂ ਜੇ ਹੋਈਆਂ ਤੁਹਾਨੂੰ ਦਿਖਾਊਂਗਾ ਮੈਂ।
ਅੱਛਾ। ਹੂੰ। ਤੁਹਾਡੇ ਵੀਡੀਓ ਵਾਇਰਲ ਹੋਏ ਪਹਿਲਾਂ, ਮ- ਲੋਕਾਂ ਨੇ ਬਹੁਤ ਪਸੰਦ ਕੀਤੇ। ਮੈਂ ਭਾਈ ਸਾਹਿਬ ਤਾਂ ਕਰਦੇ, ਮੈਂ ਕਿਹਾ ਮੈਂ ਹੈਪੀ ਜੀ ਨੂੰ ਮਿਲ ਕੇ ਆਉਣਾ ਅੱਜ ਖੁਦ, ਮੈਂ ਸਪੈਸ਼ਲ ਮਿਲਣ ਆਇਆ ਤੁਹਾਡੇ।
ਤੁਸੀਂ ਮਾਸਟਰ ਆ ਜੀ?
ਆ ਮਾਸਟਰ ਹੈ ਜੀ, ਟੀਚਰ ਹੈ ਜੀ ਅਸੀਂ।
ਰੋਪੜ ਪੀਟੀ ਮਾਸਟਰ ਆ ਜੀ?
ਰੋਪੜ ਜੀ। ਪੀਟੀ ਮਾਸਟਰ ਨਹੀਂ, ਮੇਰਾ ਆਪਣਾ ਸਕੂਲ ਹੈ, ਆਪਣਾ ਸਕੂਲ ਹੈ।
ਅੱਛਾ, ਠੀਕ ਹੈ ਜੀ, ਸਮਝ ਗਿਆ ਮੈਂ।
ਪੰਜਾਬੀ ਵਿਰਸੇ ਤੇ ਕੰਮ ਕਰਦੇ ਹਾਂ।
ਇਹ ਵੀਰ ਨੇ ਕਿਹਾ ਤਾਂ ਕਹਿੰਦਾ ਮੈਂ ਬਾਈ ਨੂੰ ਮਿਲਾਂ, ਮਹਾਂ ਕੋਈ ਨਾ ਆ ਜਿਓ।
ਮੈਨੂੰ ਤਾਂ ਚਾਅ ਚੜ੍ਹ ਗਿਆ, ਮੈਂ ਕਿਹਾ ਹੈਪੀ ਜੀ ਨੂੰ ਮਿਲਣਾ ਜਾ ਕੇ। ਉਹ ਕਹਿੰਦੇ ਖੇਤਾਂ 'ਚ ਕੰਮ ਕਰਦੇ ਹੋਗੇ, ਮੈਂ ਉੱਥੇ ਜਾ ਵੜਾਂਗੇ ਆਪਾਂ।
ਹੁਣ ਤੁਸੀਂ ਐਂ ਕਰੋ, ਛਕਣਾ ਦੱਸੋ ਕਿਆ ਹੈ।
ਨਹੀਂ ਨਹੀਂ, ਬਸ ਤੁਹਾਡੇ ਦਰਸ਼ਨ।
ਨਹੀਂ ਯਾਰ, ਤੁਸੀਂ ਇੰਨੀ ਦੂਰ ਤੇ ਆਏ ਆਏ, ਮੈਂ ਜਾਣ ਨਹੀਂ ਦੇਣਾ।
ਨਹੀਂ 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 <laughs> ਨਹੀਂ, ਆ ਪਹਿਲਾਂ ਕੰਮ ਨਿਬੇੜੋ ਤੁਸੀਂ।
ਰੋਟੀ ਖਾਓਗੇ ਕਿਆ ਖਾਓਗੇ ਦੱਸੋ ਪਹਿਲਾਂ। ਇਹ ਦੁੱਧ ਕੰਮ ਤਾਂ ਆਪਾਂ ਵੱਢ ਕੇ ਲੱਦ ਲਏ, ਹੁਣ ਮੈਂ ਤਾਂ ਪੰਦਰਾਂ ਮਿੰਟ ਲਾਏ ਆ, ਮੈਂ ਕੰਮ ਕੁੰਮ ਨੂੰ ਤਾਂ ਮਿੰਟਾਂ 'ਚ ਉਹ ਕਰ ਦੇਣਾ।
ਅੱਛਾ, ਕਿੰਨੇ ਵਜੇ ਆਏ ਤੁਸੀਂ ਇੱਥੇ ਸ਼ਾਮੀ?
ਅੱਧਾ ਘੰਟਾ ਹੀ ਹੋਇਆ ਤਾਂ ਬਸ ਜਾਨੂੰ।
ਅੱਛਾ, ਅੱਧੇ ਘੰਟੇ ਹੋਇਆ ਹੈ।
ਹਾਂ, ਲੱਦ ਤੇ ਵੱਢ ਕੇ।
ਹਾਂ, ਤਾਂ ਮੈਂ ਤਾਂ ਰੋਪੜ ਤੇ ਚੱਲਣ ਲੱਗਿਆ, ਮੈਂ ਕਿਹਾ ਚਲੋ ਜਾ ਕੇ ਮਿਲ ਲਾਂਗੇ, ਜਿੰਨਾ ਜਿੱਥੇ ਵੀ ਹੋਵੋਗੇ ਉੱਥੇ ਮਿਲ ਲਾਂਗੇ, ਬਸ ਆਪਾਂ ਇਸ ਲਿਹਾਜ਼ ਨਾਲ ਚੱਲਦੇ ਹਾਂ। ਪੰਜਾਬੀ ਵਿਰਸੇ ਤੇ ਕੰਮ ਕਰਦੇ ਹਾਂ ਜੀ।
ਚਲੋ ਜਣੀ ਮਹਾਰਾਜ ਦਾ ਹੀ ਨਾਂ ਆ ਜੀ ਇਹ ਸੰਤਾਂ ਬਾਬਾ ਜੀ, ਇਹ ਨਸਲਪੁਰੀ ਸੰਤ ਬਹੁਤ ਕਰਨੀ ਆਏ ਹੋਏ ਆ।
ਹੂੰ। ਇਹ ਨਸਲਪੁਰ ਪਿੰਡ ਇੱਥੋਂ ਕਿੰਨੀ ਕੁ ਦੂਰ ਪੈਂਦਾ ਇੱਥੇ?
ਆਹ ਉਹ ਸਾਹਮਣੇ ਦਿਖਦਾ ਜੀ ਉਹਦੇ, ਉਹ ਗੁਰਦੁਆਰਾ, ਉੱਥੇ ਘਰ ਹੁੰਦਾ ਤਾ ਉਹਨਾਂ ਦਾ।
ਸਾਹਮਣੇ, ਉਹ ਸਾਹਮਣੇ। ਅੱਛਾ, ਉਹ ਉਹ ਗੁਰਦੁਆਰਾ ਸਾਹਿਬ ਦਿਖ ਰਿਹਾ।
ਹਾਂਜੀ, ਬਲਦਾਂ ਨੂੰ ਇਹ ਪਰਨੇ ਕੇ ਹੱਕੇ ਕਰਦੇ ਤੇ ਬਾਬਾ ਜੀ।
ਅੱਛਾ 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 ਅੱਛਾ, ਪਰਨੇ ਨਾਲੇ।
ਹਾਂਜੀ, ਇਹ ਡੰਡਾਂ ਹੀ ਤੇ ਮਾਰਦੇ ਜਾਂ ਕਰਾਲੀ ਗੱਡਾ ਲੈ ਕੇ ਜਾਂਦੇ ਤੇ ਗੱਡੇ ਨੂੰ ਜਿਹੜੀ ਮਾਇਆ ਹੁੰਦੀ ਸੀ ਬਲੀ ਗੈਲ ਬੰਨ ਲੈਂਦੇ ਤੇ ਹੱਥ ਨਹੀਂ ਤੇ ਲਾਉਂਦੇ।
ਹੂੰ। ਅੱਛਾ ਅੱਛਾ। ਹੂੰ। ਅੱਛਾ
ਘਰਾਂ ਕਹਿ ਦਿੰਦੇ ਤੇ ਭਾਈ ਨਾਗਣੀ ਆ, ਤਾਰ ਲਓ ਇਹਨੂੰ।
ਅੱਛਾ, ਮੈਂ ਨਾਗਣੀ ਆ।
ਹਾਂ, ਨਾਗਣੀ ਆ, ਕਹਿੰਦੇ ਭਾਈ ਤਾਰ ਲਓ ਆਪਣੀ ਨਾਗਣੀ।
ਹੂੰ, ਠੀਕ ਹੈ। ਆ ਨਹੀਂ ਠੀਕ ਆ, ਅੱਜ ਕੱਲ੍ਹ ਖਬਰਾਂ ਖੁਬਰਾਂ ਚੱਲਦੀਆਂ, ਦੇਖੋ ਕਿੰਨਾ ਪੈਸਾ ਲੋਕਾਂ ਤੋਂ ਨਿਕਲ।
ਜਾਣੀ ਕਿਸੇ ਗੱਲ ਮਾੜਾ ਨਾ ਕਰੋ, ਗਰੀਬੀ ਮੇਰੀ ਬਣੀ ਵੀ ਆ, ਟਾਈਮ ਸਭ ਦਾ ਲੰਘਦਾ।
ਹੂੰ ਹੂੰ
ਕਿਸੇ ਦੀ ਚੀਜ਼ ਨਾ ਦੱਬੋ, ਕਿਸੇ ਦੇ ਪੈਸੇ ਨਾ ਦੱਬੋ ਦੇਣੇ ਆ, ਕਿ ਡੰਗਰ ਵੇਚਣਾ ਕਰਨਾ, ਕਿਸੇ ਨੂੰ ਝੂਠ ਨਾ ਬੋਲੋ।
ਹੂੰ। ਹਾਂ।
ਇਹ ਪੰਜ ਚਾਰ ਚੀਜ਼ਾਂ ਇਹੀ ਉਰੇ ਦੇ ਗੈਲ ਜਾਣੀਆਂ, ਹੋਰ ਕੁਛ ਨਹੀਂ ਜਾਣਾ। ਲੰਘ ਟਾਈਮ ਸਭ ਦਾ ਜਾਣਾ।
ਹੂੰ। ਆ ਲੰਘ ਤਾਂ ਜਾਣਾ ਟਾਈਮ ਤਾਂ।
ਹਾਂਜੀ।